ਸੰਗਰੂਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਹਾਲਾਤ ਨੇ ਇਸ ਵੇਲੇ, ਕਿ ਵਾਕਿਆ ਹੀ ਲੋਕਾਂ ਦੇ ਲਈ ਮੁਸ਼ਕਲਾਂ ਦੀ ਭਰਮਾਰ ਹੈ, ਕਿਉਂਕਿ ਸੀਤ ਲਹਿਰ ਵੀ ਇੱਕ ਪਾਸੇ, ਵਾਹਨਾਂ ਦੀ ਰਫ਼ਤਾਰ ਹੌਲੀ ਹੈ, ਦੂਜੇ ਪਾਸੇ ਠੰਡ ਜਿਹੜੀ ਬਹੁਤ ਜ਼ਿਆਦਾ ਹੈਗੀ ਹੈ, ਤਾਂ ਠੰਡ ਤੋਂ ਬਚਣ ਦੇ ਲਈ ਵੀ ਲੋਕਾਂ ਨੂੰ ਅੱਗ ਦਾ ਸਹਾਰਾ ਲੈਣਾ ਪੈ ਰਿਹਾ। ਮੇਰੇ ਸਹਿਯੋਗੀ ਗੁਰਦਰਸ਼ਨ ਜੁੜ ਚੁੱਕੇ ਨੇ ਸੰਗਰੂਰ ਤੋਂ। ਤਾਂ ਗੁਰਦਰਸ਼ਨ, ਕੀ ਕੋਈ ਤਸਵੀਰ ਹੈ?
ਅ, ਅਮਨ, ਪਹਿਲਾਂ ਤਾਂ ਕਹਿ ਸਕਦੇ ਹਾਂ ਕਿ ਅੱਜ ਤੇਰਾਂ ਪੋਹ ਹੈ, ਨਿੱਕੀਆਂ ਜਿੰਦਾਂ ਵੱਡੇ ਸਾਕੇ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹਾਂ। ਤੇ ਅੱਜ ਜਿਹੜੀਆਂ ਅਸੀਂ ਤਸਵੀਰਾਂ ਦਿਖਾਉਣ ਲੱਗੇ ਹਾਂ, ਅੱਜ ਜਿਹੜੀ ਵਿਜ਼ੀਬਿਲਟੀ ਹੈ ਉਹ ਬਿਲਕੁਲ ਜ਼ੀਰੋ ਹੈ। ਜਿਵੇਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ ਕਿ ਸਾਡੇ ਪਿੱਛੇ ਬੱਸ ਸਟੈਂਡ ਆ, ਦੂਜੇ ਪਾਸੇ ਦੀਆਂ ਤਸਵੀਰਾਂ ਦੇ ਵਿੱਚ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਅਸੀਂ ਦਿਖਾਈਏ ਕਿ ਬੰਦਾ ਨਹੀਂ ਦਿਸ ਰਿਹਾ। ਤਕਰੀਬਨ ਕਹਿ ਸਕਦੇ ਹਾਂ ਕਿ ਨੱਬੇ ਕੁ ਫੁੱਟ ਦੀ ਦੂਰੀ ਹੈਗੀ ਹੈ ਸੜਕ ਦੀ, ਇਹ ਬਾਨਵੇਂ ਹੈਗਾ। ਐਨ ਐਚ ਸੱਤ ਦੇ ਉੱਤੇ ਅਸੀਂ ਇਸ ਟਾਈਮ ਖੜੇ ਹੋਏ ਹਾਂ, ਬਿਲਕੁਲ ਵਿਜ਼ੀਬਿਲਟੀ ਜ਼ੀਰੋ ਹੈ। ਵਹੀਕਲਾਂ ਨੂੰ ਜਾਂ ਸੜਕ ਕ੍ਰਾਸ ਕਰਨ ਵਾਲਿਆਂ ਨੂੰ ਤੁਸੀਂ ਦੇਖੋ ਕਿ ਵੱਡੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਕਰਨੀਆਂ ਪੈ ਰਹੀਆਂ ਨੇ। ਦੂਜੀ ਗੱਲ, ਇੱਥੇ ਜਿਹੜਾ ਕੱਟ ਹੈ ਬੱਸ ਸਟੈਂਡ ਦੇ ਉੱਤੇ, ਇਸ ਕੱਟ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਲਾਈਟ ਨਹੀਂ ਲਗਾਈ ਗਈ। ਟੋਲ ਸਾਤੋਂ ਲਿਆ ਜਾਂਦਾ ਪਰ ਲਾਈਟ ਨਹੀਂ ਲਗਾਈ ਜਾਂਦੀ। ਜਦੋਂ ਇਦਾਂ ਦੀ ਸੰਘਣੀ ਧੁੰਦ ਪੈਂਦੀ ਆ ਤਾਂ ਜਿਹੜੇ ਵਹੀਕਲ ਨੇ ਹਾਈਵੇ ਹੋਣ ਕਰਕੇ ਰਫ਼ਤਾਰ ਦੇ ਨਾਲ ਆਉਂਦੇ ਨੇ, ਤਾਂ ਇੱਥੇ ਕੁਝ ਨਹੀਂ ਪਤਾ ਲੱਗਦਾ ਕਿ ਇੱਥੇ ਕੋਈ ਕ੍ਰਾਸਿੰਗ ਕਰ ਰਿਹਾ, ਕੋਈ ਹਾਦਸਾ ਵੀ ਵਾਪਰ ਸਕਦਾ। ਤੁਸੀਂ ਦੇਖੋ ਕਿ ਗੱਡੀਆਂ ਲੰਘ ਰਹੀਆਂ, ਗੱਡੀ ਕ੍ਰਾਸ ਵੀ ਕਰ ਰਹੀ ਹੈ, ਇਹ ਹਾਲਾਤ ਇੱਥੇ ਬਣੇ ਹੋਏ ਆ। ਪਰ ਕਹਿ ਸਕਦੇ ਆ ਕਿ ਜਿਹੜੇ ਵਹੀਕਲ ਨੇ ਉਹ ਆਪਣੀਆਂ ਲਾਈਟਾਂ ਜਗਾ ਕੇ ਲੰਘ ਰਹੇ ਨੇ, ਬਹੁਤ ਘੱਟ ਗਤੀ ਦੇ ਨਾਲ ਲੰਘ ਰਹੇ ਨੇ।
ਜੀ। ਪਰ ਗੁਰਦਰਸ਼ਨ, ਜਦੋਂ ਵੀ ਇਸ ਤਰੀਕੇ ਦਾ ਠੰਡ ਵੱਧ ਜਾਂਦੀ ਹੈ, ਕੋਈ ਵਿਜ਼ਿਬਿਲਟੀ ਘਟ ਜਾਂਦੀ ਹੈ, ਧੁੰਦ ਪੈਂਦੀ ਹੈ, ਹਰ ਸਾਲ ਹੁੰਦਾ ਹੈ, ਕੋਈ ਨਵੀਂ ਗੱਲ ਨਹੀਂ ਹੈਗੀ, ਮੌਸਮ ਦੇ ਵਿੱਚ ਤਬਦੀਲੀਆਂ ਆਉਂਦੀਆਂ ਨੇ, ਤਾਂ ਪ੍ਰਸ਼ਾਸਨ ਪਹਿਲਾਂ ਤੋਂ ਤਿਆਰੀਆਂ ਕਰਦਾ ਹੈ। ਜਦੋਂ ਸਰਦੀ ਦਾ ਮੌਸਮ ਆਉਣਾ ਹੁੰਦਾ ਹੈ, ਸੜਕਾਂ ਦੇ ਕੰਢੇ ਰਿਫਲੈਕਟਰ ਲਗਾਉਣੇ ਹੁੰਦੇ ਨੇ, ਟੁੱਟੀਆਂ ਸੜਕਾਂ ਨੂੰ ਠੀਕ ਕਰਨਾ ਹੁੰਦਾ ਹੈ, ਸਾਈਨ ਬੋਰਡ ਦੇ ਉੱਤੇ ਰਿਫਲੈਕਟਰ ਤੇ ਸਾਈਨ ਬੋਰਡ ਦੇ ਉੱਤੇ ਜਾਣਕਾਰੀ ਪੂਰੀ ਦੇਣੀ ਹੁੰਦੀ ਹੈ, ਲਾਈਟਾਂ ਦਾ ਇੰਤਜ਼ਾਮ ਕਰਨਾ ਹੁੰਦਾ ਹੈ। ਇਹ ਜ਼ਿੰਮੇਵਾਰੀ ਹੁੰਦੀ ਹੈ ਪ੍ਰਸ਼ਾਸਨ ਦੀ। ਚਾਹੇ ਤੁਸੀਂ ਟੋਲ ਦਾ ਜ਼ਿਕਰ ਕੀਤਾ ਹੈ, ਜੇਕਰ ਟੋਲ ਕੰਪਨੀ ਨੇ ਵੀ ਕਰਨਾ ਹੈ ਤਾਂ ਪ੍ਰਸ਼ਾਸਨ ਨੇ ਦੇਖਣਾ ਕਿ ਕੀਤਾ ਜਾਂ ਨਹੀਂ ਕੀਤਾ, ਲੋਕਾਂ ਦੀ ਸੁਰੱਖਿਆ ਦੇ ਨਾਲ ਜੁੜਿਆ ਹੈ। ਇੱਥੇ ਕੀਤਾ ਹੋਇਆ ਇਹ ਇੰਤਜ਼ਾਮ?
ਅਮਨ, ਜੇ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਅਸੀਂ ਟੋਲ ਪਲਾਜ਼ੇ ਦੀ ਗੱਲ ਕਰਦੇ ਹਾਂ, ਇੱਥੇ ਤਾਂ ਪ੍ਰਸ਼ਾਸਨ ਤਾਂ ਬਿਲਕੁਲ ਕਹਿ ਸਕਦੇ ਹਾਂ ਘੂਕ ਸੁੱਤੀ ਨੀਂਦ ਦੇ ਵਿੱਚ ਸੁੱਤਾ ਪਿਆ ਹੋਇਆ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਸ਼ਾਸਨ ਦੇ ਜਿਹੜੇ ਜਾਂ ਸਰਕਾਰ ਦੇ ਨੁਮਾਇੰਦੇ ਨੇ, ਐਮਐਲਏ ਨਰਿੰਦਰ ਕੌਰ ਭਰਾਜ ਆ, ਡੀਸੀ ਆ ਜਾਂ ਜਿੰਨਾ ਵੀ ਅਮਲਾ ਫੈਲਾ, ਕਿਸੇ ਦੀ ਕੋਈ ਪਕੜ ਨਹੀਂ ਲੱਗਦੀ ਟੋਲ ਪਲਾਜ਼ੇ ਮੁਲਾਜ਼ਮਾਂ ਦੇ। ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਉਹ ਖੁੱਲ੍ਹੇਆਮ, ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਿਹਾ ਕਿ ਨਾ ਤਾਂ ਕੋਈ ਸੜਕ ਦੇ ਉੱਤੇ ਇੱਥੇ ਕੋਈ ਰਿਫਲੈਕਟਰ ਦੀਂਦਾ, ਬੱਸ ਸਟੈਂਡ ਆ ਭਵਾਨੀਗੜ੍ਹ ਦਾ, ਇੱਥੇ ਕੋਈ ਵੀ ਰਿਫਲੈਕਟਰ ਨਹੀਂ। ਸਵਾਰੀਆਂ ਨੇ ਜਿਹੜੀਆਂ ਇੱਥੇ ਤੁਹਾਨੂੰ ਦੱਸ ਦਈਏ ਕਿ ਸਾਹਮਣੇ ਕਰੋੜਾਂ ਦੀ ਲਾਗਤ ਨਾਲ ਬੱਸ ਸਟੈਂਡ ਬਣਿਆ ਹੋਇਆ, ਉਹ ਬਿਲਕੁਲ ਚਿੱਟਾ ਹਾਥੀ ਸਾਬਤ ਹੋ ਰਿਹਾ, ਤਸਵੀਰਾਂ ਦੇ ਵਿੱਚ ਨਜ਼ਰ ਨਹੀਂ ਆ ਰਿਹਾ ਕਿਉਂਕਿ ਵਿਜ਼ੀਬਿਲਟੀ ਇੰਨੀ ਜ਼ਿਆਦਾ ਘੱਟ ਆ। ਤੁਸੀਂ ਦੇਖੋ ਕਿ ਬੱਸਾਂ ਵੀ ਸੜਕ ਦੇ ਉੱਤੇ ਰੋਕਣ ਲਈ ਮਜਬੂਰ ਨੇ, ਕਦੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ। ਦੂਜੇ ਪਾਸੇ ਮੈਂ ਤਸਵੀਰਾਂ ਦੇ ਵਿੱਚ ਦਿਖਾ ਦਾਂ ਇਹ ਐਨ ਐਚ ਸੱਤ ਦੇ ਉੱਤੇ, ਜਿੱਥੇ ਲੋਕ ਭਾਵੇਂ ਗਰਮੀ ਹੋਵੇ ਭਾਵੇਂ ਸਰਦੀ ਹੋਵੇ, ਇਸੇ ਜਗ੍ਹਾ ਦੇ ਉੱਤੇ ਰੋਡ ਦੇ ਉੱਤੇ ਖੜ ਕੇ, ਕਿਨਾਰੇ ਦੇ ਉੱਤੇ ਖੜ ਕੇ ਜਿਹੜੀ ਬੱਸਾਂ ਦੀ ਉਡੀਕ ਕਰਦੇ ਨੇ ਆਪਣਾ ਸਫ਼ਰ ਕਰਨ ਦੇ ਲਈ। ਪਰ ਇੱਥੇ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਰਿਫਲੈਕਟਰ ਜਾਂ ਕੁਝ ਵੀ ਨਹੀਂ ਲੱਗਿਆ ਹੋਇਆ, ਕੋਈ ਵੀ ਪ੍ਰਬੰਧ ਨਹੀਂ। ਪਰ ਅਸੀਂ ਇੱਥੇ ਰਾਹੀਗਰ ਜਾਂਦੇ, ਇਹਨਾਂ ਨਾਲ ਵੀ ਗੱਲ ਕਰਨੇ ਆ। ਬਾਈ ਜੀ, ਤੁਸੀਂ ਇੱਥੇ ਉਡੀਕ ਕਰ ਰਹੇ ਹੋ, ਕਿੱਦਾਂ ਇੰਨੀ ਵਿਜ਼ੀਬਿਲਟੀ ਘੱਟ ਹੈ, ਕਿੱਦਾਂ ਲੱਗਦਾ ਸੜਕ ਕ੍ਰਾਸ ਕਰਨੀ ਕਿੰਨੀ ਮੁਸ਼ਕਲ ਹੈ?
ਬਹੁਤ ਮੁਸ਼ਕਿਲ ਹੈ ਜੀ, ਬਹੁਤ ਮੁਸ਼ਕਿਲ ਹੈ। ਇਹਦਾ ਪਤਾ ਕੀ ਹੈ, ਹੁਣ ਵੱਡੇ ਵੱਡੇ ਹਾਦਸੇ ਹੋ ਰਹੇ ਨੇ ਲਗਾਤਾਰ। ਲੋਕਾਂ ਨੂੰ ਵੀ ਚਾਹੀਦਾ ਕਿ ਜੇ ਨਹੀਂ ਲੋੜ ਤਾਂ ਨਾ ਹੀ ਨਿਕਲੋ ਘਰੋਂ।
ਹੂੰ ਜਿਵੇਂ ਆਪਾਂ ਦੇਖਦੇ ਕਿ ਕੱਟ ਦੇ ਉੱਤੇ ਕੋਈ ਰਿਫਲੈਕਟਰ ਜਾਂ ਲਾਈਟ ਹੈ ਇੱਥੇ?
ਫਿਲਹਾਲ ਤਾਂ ਜਿਹੜੀ ਨਹੀਂ ਹੈਗੀ ਜੀ।
ਹੋਣੀ ਚਾਹੀਦੀ ਹੈ ਕਿ ਨਹੀਂ?
ਹੋਣੀ ਤਾਂ ਚਾਹੀਦੀ ਹੈ ਜੀ, ਚਾਹੀਦੀ ਹੈ ਜੀ, ਹੋਣੀ ਚਾਹੀਦੀ ਹੈ।
ਹੂੰ ਬਿਲਕੁਲ ਜੀ, ਤੁਸੀਂ ਦੇਖੋ ਕਿ ਆਹ ਗੱਡੀਆਂ ਨੇ ਸਾਹਮਣੇ ਸਾਡੇ, ਇਹ ਇਹ ਜਿਹੜੀਆਂ ਗੱਡੀਆਂ ਨੇ ਕ੍ਰਾਸ ਕਰਨੀਆਂ ਨੇ, ਉਹ ਬੱਸ ਉੱਥੇ ਰੋਡ ਦੇ ਉੱਤੇ ਖੜੀ ਹੈ, ਪਿੱਛੋਂ ਕੋਈ ਵੀ ਵਿਜ਼ੀਬਿਲਟੀ ਕਿੰਨੀ ਘੱਟ ਹੈ, ਕੋਈ ਵੀ ਹਾਦਸਾ ਇੱਥੇ ਵਾਪਰ ਸਕਦਾ ਹੈ। ਪਹਿਲਾਂ ਵੀ ਇੱਕ ਦੋ ਹਾਦਸੇ ਜਿਹੜੇ ਵਾਪਰੇ ਨੇ ਇਸੇ ਤਰ੍ਹਾਂ। ਅੱਜ ਧੁੰਦ ਇੰਨੀ ਸੰਘਣੀ, ਬੱਚੇ ਖੜੇ ਆ ਸਾਡੇ ਸਾਹਮਣੇ, ਇਹ ਬੱਚਿਆਂ ਨੇ ਸੜਕ ਕ੍ਰਾਸ ਕਰਨੀ ਹੈ, ਪਰ ਇੱਧਰੋਂ ਜਿਹੜੀ ਰਫ਼ਤਾਰ ਹੈ ਗੱਡੀਆਂ ਦੀ, ਲਾਈਟਾਂ ਲੱਗੀਆਂ ਹੋਈਆਂ ਨੇ, ਕਾਫੀ ਟਾਈਮ ਹੈ ਜਿਹੜੀ ਉਡੀਕ ਕਰਨੀ ਪੈਂਦੀ ਹੈ, ਕਿਉਂਕਿ ਲੋਕਾਂ ਨੂੰ ਜ਼ਰੂਰੀ ਕੰਮਾਂ ਕਾਰਾਂ ਲਈ ਸੜਕ ਕ੍ਰਾਸ ਕਰਨੀ ਪੈਣੀ ਆ, ਘਰਾਂ ਤੋਂ ਬਾਹਰ ਨਿਕਲਣਾ ਪੈਣਾ।
ਜੀ ਹੂੰ ਜੀ
ਪਰ ਕਹਿ ਸਕਦੇ ਆ ਕਿ ਸੰਘਣੀ ਧੁੰਦ ਦੇ ਕਾਰਨ ਕਾਫੀ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਵਿਜ਼ੀਬਿਲਟੀ ਜ਼ੀਰੋ ਹੈ, ਪ੍ਰਸ਼ਾਸਨ ਦੀ ਕੋਈ ਪਕੜ ਨਹੀਂ ਲੱਗਦੀ। ਟੋਲ ਮੁਲਾਜ਼ਮ ਨੇ ਜਿਹੜੇ ਉਹ ਸਰੇਆਮ ਜਿਹੜੀਆਂ ਉਹਨਾਂ ਦੀਆਂ ਸ਼ਰਤਾਂ ਨੇ ਉਹਨਾਂ ਦੀਆਂ ਧੱਜੀਆਂ ਉਡਾ ਰਹੇ ਨੇ।
ਜੀ
ਕੋਈ ਵੀ ਰਿਫਲੈਕਟਰ ਜਾਂ ਲਾਈਟ ਹੈ ਜਿਹੜੀ ਇਸ ਕੱਟ ਦੇ ਉੱਤੇ ਨਹੀਂ, ਜਦੋਂ ਕਿ ਲੋੜ ਹੈ।
ਬਿਲਕੁਲ ਬਿਲਕੁਲ
ਕਿਸੇ ਵੀ ਜਗ੍ਹਾ ਦੇ ਉੱਤੇ ਸਾਈਨ ਬੋਰਡ ਨਹੀਂ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਧਿਆਨ ਨਹੀਂ, ਇਸ ਕਰਕੇ ਜਿਹੜਾ ਹਾਦਸਿਆਂ ਨੂੰ ਸੱਦਾ ਦੇ ਰਹੇ ਨੇ।
ਜੀ
ਲੋੜ ਹੈ ਪ੍ਰਸ਼ਾਸਨ ਨੂੰ ਜਾਗਣ ਦੀ, ਏਸੀ ਕਮਰਿਆਂ ਤੋਂ ਬਾਹਰ ਨਿਕਲ ਕੇ ਟੋਲ ਪਲਾਜ਼ੇ ਮੁਲਾਜ਼ਮ ਜਾਂ ਕੋਈ ਮੈਨੇਜਮੈਂਟ ਜਿਹੜੀ ਇਸ ਜਗ੍ਹਾ ਦੀ ਮੈਨੇਜਮੈਂਟ ਕਰਦੀ ਆ, ਸੜਕਾਂ ਨੂੰ ਜਿਹੜੀ ਸਾਫ਼ ਸਫਾਈ ਦਾ ਕੰਮ ਕਰਦੀ ਆ, ਉਹਦੇ ਵੱਲ ਧਿਆਨ ਦੇਣ ਦੀ, ਉਹਨਾਂ ਨੂੰ ਖਿੱਚਣ ਦੀ, ਕਿਉਂਕਿ ਰਿਫਲੈਕਟਰ ਜਾਂ ਲਾਈਟਾਂ ਲਾਉਣ ਦੀ ਬਹੁਤ ਜ਼ਿਆਦਾ ਜ਼ਰੂਰਤ।
ਠੀਕ ਹੈ, ਬਿਲਕੁਲ ਇੰਤਜ਼ਾਮਾਤ ਦੀ ਬਹੁਤ ਜ਼ਰੂਰਤ ਹੈ, ਲੋਕਾਂ ਦੀ ਸੁਰੱਖਿਆ ਦੇ ਨਾਲ ਜੁੜਿਆ ਹੋਇਆ ਮਸਲਾ ਹੈ। ਗੁਰਦਰਸ਼ਨ, ਬਹੁਤ ਬਹੁਤ ਧੰਨਵਾਦ।